ਸਵਾਗਤ ਹੈ ਜੀ ਤੁਹਾਡਾ ਗਾਰਡਨਿੰਗ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਛੱਤ ਵਾਲੇ ਗਾਰਡਨ ਦੀ ਤੁਹਾਨੂੰ ਪੂਰੀ ਸੈਰ ਕਰਾਉਣੀ ਹੈ ਜੀ। ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਹੜੀ ਕਿਹੜੀ ਅਸੀਂ ਸਬਜ਼ੀ ਲਾ ਲਈ ਆ, ਸਾਡੇ ਫਲਾਂ ਵਾਲੇ ਕਿਹੜੇ ਜਿਹੜੇ ਅਸੀਂ ਬੂਟੇ ਲਾਏ ਆਪਣੀ ਛੱਤ ਉੱਪਰ, ਸਾਂਭ ਸੰਭਾਲ ਕਿਵੇਂ ਆ, ਮਿੱਟੀ ਕਿਵੇਂ ਵਰਤਣੀ ਹੈ, ਕਿਉਂਕਿ ਬੜੇ ਭੈਣ ਭਰਾ ਪੁੱਛਦੇ ਆ ਕਿ ਮਿੱਟੀ ਕਿਸ ਤਰ੍ਹਾਂ ਬਣਾਉਣੀ ਹੈ, ਕਿ ਸਾਡੇ ਤਾਂ ਬੂਟੇ ਉੱਗਦੇ ਨਹੀਂ, ਸਾਡੀਆਂ ਸਬਜ਼ੀਆਂ ਨਹੀਂ ਉੱਗਦੀਆਂ ਜੀ। ਤੇ ਆਪਾਂ ਇਸ ਵੀਡੀਓ ਵਿੱਚ ਸਾਰੀ ਗੱਲ ਕਰਾਂਗੇ, ਤੁਸੀਂ ਜੁੜੇ ਰਹੋ। ਬਾਕੀ ਜਿਹੜੇ ਤੁਹਾਡੇ ਸਵਾਲ ਹੋਣਗੇ ਤੁਸੀਂ ਕਮੈਂਟਸ ਵਿੱਚ ਜ਼ਰੂਰ ਪੁੱਛ ਲੈਣਾ ਜੀ, ਉਹਦੀ ਕੋਸ਼ਿਸ਼ ਕਰਾਂਗੇ ਰਿਪਲਾਈ ਕਰਨ ਦੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਸ਼ੁਰੂਆਤ ਕਰਾਂਗੇ ਜੀ ਬੇਰੀਆਂ ਤੋਂ ਕਰੀਏ।
ਹਾਂਜੀ।
ਇਹ ਤੋਂ ਬਾਅਦ ਆਪਾਂ ਕਿੰਨੂ ਵਾਲਾ ਬੂਟਾ ਦਿਖਾਉਣਾ ਹੈ ਨਾ।
ਹਾਂਜੀ।
ਤੇ ਇੱਧਰ ਆ ਜੀ ਸਾਡੀਆਂ ਬੇਰੀਆਂ, ਅਸੀਂ ਆਮ ਹੀ ਕਹਿ ਦਿੰਦੇ ਆ ਕਿ ਆਪਣਾ ਬੇਰੀਆਂ ਬੇਰੀਆਂ ਵਾਲਾ ਬਾਗ ਇੱਧਰ ਆ।
ਬੇਰੀਆਂ ਵਾਲਾ ਬਾਗ, ਹਾਂਜੀ।
ਸੋ ਜੀ ਦੋ ਬੇਰ ਅਸੀਂ ਲਾਏ ਆ ਜੀ, ਦੋ ਬੇਰ ਆ ਐਪਲ ਬੇਰ, ਪਰ ਦੋਵਾਂ ਦੇ ਵਿੱਚ ਫਰਕ ਆ।
ਪਰ ਹੈ ਦੋਵੇਂ ਐਪਲ ਬੇਰ ਹੀ ਆ। ਇੱਕ ਦਾ ਨਾਂ ਆਪਾਂ ਸਿਓ ਬੇਰ ਕਹਿ ਸਕਦੇ ਆ ਤੇ ਇੱਕ ਨੂੰ ਆਪਾਂ ਐਪਲ ਬੇਰ, ਪ੍ਰੋਪਰ ਜਿਹੜਾ ਐਪਲ ਦੀ ਸ਼ਕਲ ਆ ਇਹਦੀ।
ਅੱਛਾ, ਇਹਦੀ ਕੁਆਲਿਟੀ ਕੀ ਔਰ ਇਹਦੀ ਕੀ ਹੈ, ਡਿਫਰੈਂਸ ਦੋਵਾਂ ਦੇ ਵਿੱਚ ਹੈਗਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਆ ਦੇਖੋ, ਇਹ ਪੂਰੇ ਹਰੇ ਹਰੇ ਨੇ ਜਿਹੜੇ ਇਹਨਾਂ ਨੂੰ ਸਿਓ ਬੇਰ ਕਹਿੰਦੇ ਆ, ਤੇ ਇਹ ਥੋੜੇ ਥੋੜੇ ਲਾਲ ਹੋ ਜਾਂਦੇ ਆ। ਇਹ ਪੂਰੇ ਐਪਲ ਦੀ ਸ਼ੇਪ ਵਿੱਚ ਨੇ।
ਅੱਛਾ, ਇਹ ਜਿਹੜੇ ਆਪਣੇ ਪੰਜਾਬ ਦੇ ਮਾਰਕੀਟ ਦੇ ਵਿੱਚ ਜਿਹੜੇ ਮਿਲਦੇ ਆ ਨਾ, ਉਹ ਆਹ ਨੇ ਮੋਟੇ ਬੇਰ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਆਹ ਮੈਂ ਨਹੀਂ ਦੇਖੇ, ਆਹ ਜਿਹੜੇ ਬੇਰ ਜਿਹਨਾਂ ਨੂੰ ਵਾਕਈ ਲੱਗਦਾ ਐਪਲ ਵਾਲੀ ਟਰਮ ਹੈ, ਅਜੇ ਛੋਟੇ ਨੇ, ਪਰ
ਇਹ ਜਿੱਦਾਂ ਆਪਾਂ ਨਾ ਹਜ਼ੂਰ ਸਾਹਿਬ ਤੋਂ ਲੈ ਕੇ ਆਏ ਸੀ, ਹੋ ਸਕਦਾ ਕਿ ਉਧਰਲੇ ਏਰੀਏ 'ਚ ਹੁੰਦੇ ਹੋਣਗੇ।
ਮੇਬੀ। ਦੇਖੋ ਜੀ, ਹਜ਼ੂਰ ਸਾਹਿਬ ਜਦੋਂ ਦਰਸ਼ਨ ਵਾਸਤੇ ਗਏ ਸੀ ਤੇ ਸਾਡਾ ਨਰਸਰੀ ਵਾਲੇ ਬੰਨੇ ਵੀ ਧਿਆਨ ਸੀ। ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਅਸੀਂ ਉੱਥੇ ਲੋਕਲ ਨਰਸਰੀਆਂ ਦੇਖੀਆਂ ਤੇ ਕੁਝ ਬੂਟੇ ਅਸੀਂ ਲੈ ਕੇ ਆਏ ਸੀ। ਅੱਜ ਤਿੰਨ ਸਾਲ ਹੋ ਚੱਲੇ ਮੇਰੇ ਖਿਆਲ ਨਾਲ, ਹਨਾ?
ਹਾਂਜੀ, ਤੇ ਬੇਰ ਇਹਦੇ ਬਹੁਤ ਸੋਹਣੇ ਸਾਰੇ ਦੇਖੋ, ਐ ਭਰ ਜੇ ਗਿਆ ਹੁਣ।
ਤੇ
ਪਿਛਲੀ ਵਾਰੀ ਲੜੀਆਂ 'ਚ ਲੱਗੇ ਸੀ, ਐਰਕਾਂ ਵੈਸੇ ਥੋੜੇ ਕੱਲੇ ਕੱਲੇ ਲੱਗੇ ਆ।
ਤੇ ਬਿਲਕੁਲ, ਤੇ ਆਪਾਂ ਨਾ ਜਾਣਕਾਰੀ ਦਵਾਂਗੇ ਜਿਹੜੇ ਆਪਾਂ ਡਰਮ ਜਿਹੜੇ ਰੱਖੇ ਨੇ ਕਿਵੇਂ, ਆਪਾਂ ਅੱਗੇ ਚੱਲ ਕੇ ਇਹਦੀ ਗੱਲ ਕਰਾਂਗੇ। ਇਸ ਤੋਂ ਬਾਅਦ ਇੱਧਰ ਸਾਰੀ ਆਪਣੀ ਕੰਧ ਹਰੀ ਹੋਈ ਪਈ ਹੈ ਜੀ।
ਹਾਂਜੀ, ਇਹਦੇ ਵਿੱਚ ਆਪਾਂ ਮੂਲੀਆਂ ਲਾ ਦਿੱਤੀਆਂ, ਇੱਧਰ ਲ
ਹਾਂ, ਆਹ ਦੇਖੋ ਜੀ, ਮੂਲੀਆਂ ਲੱਗ ਗਈਆਂ।
ਇੱਧਰ ਲਸਣ ਵੀ ਲਾ ਦਿੱਤਾ ਆਪਾਂ ਸਾਰੇ, ਦੇਖਿਓ।
ਤੇ ਕ੍ਰੇਟ ਜਿਹੜੇ ਵੇਸਟ ਮਟੀਰੀਅਲ ਦੀ ਗੱਲ ਕਰੀਏ ਤਾਂ ਨਾ,
ਹਾਂਜੀ ਹਾਂਜੀ ਹਾਂਜੀ, ਕਿ ਇਹਦੇ ਵਿੱਚ ਆਪਾਂ ਜਿੱਦਾਂ ਤਰਪਾਲ ਵਿਛਾ ਕੇ ਥੱਲੇ ਮਿੱਟੀ ਪਾ ਕੇ ਲਸਣ ਵੀ ਲਾ ਦਿੱਤਾ ਤੇ ਵਿੱਚ ਆਪਾਂ ਉਹ ਮਟਰ ਲਾਤੇ ਨੇ।
ਤੇ ਹੁਣ ਆਹ ਬਦਲਣ ਵਾਲੀ ਹੋ ਗਈ ਤਰਪਾਲ, ਹਨਾ।
ਹਾਂਜੀ, ਇੱਕ ਸੀਜ਼ਨ ਕੱਢ ਜਾਣਾ ਇਹਨੇ ਤਕਰੀਬਨ।
ਤੇ
ਇਹਦੇ ਵਿੱਚ ਤੱਕ ਸਾਰਿਆਂ ਵਿੱਚ ਆਪਾਂ ਮਟਰ ਲਾ ਦਿੱਤੇ ਆ, ਜਿਹੜਾ ਲਸਣ ਆ ਉਹ ਸਾਈਡਾਂ ਨੂੰ ਹੋ ਜਾਣਾ ਵਾ ਤੇ ਮਟਰ ਲੱਗ ਜਾਣੇ।
ਤੇ ਸਾਡਾ ਤੁਸੀਂ ਗਾਰਡਨ ਦੇਖ ਸਕਦੇ ਹੋ ਜੀ ਆਪਣਾ, ਇੱਕ ਬੰਨਾ ਅਜੇ ਸ਼ੁਰੂਆਤ ਹੀ ਹੈਗੀ ਆ। ਇਸ ਤੋਂ ਬਾਅਦ ਪਿਛਲੀ ਵੀਡੀਓ ਵਿੱਚ ਆਪਾਂ ਡਰੈਗਨ ਫਰੂਟ ਦੇ ਪ੍ਰੋਜੈਕਟ ਬਾਰੇ ਵੀ ਗੱਲ ਕੀਤੀ ਸੀ ਤੇ ਉਹਦਾ ਵੀ ਆਪਾਂ ਅਪਡੇਟ ਦਵਾਂਗੇ ਹੁਣ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਤੁਸੀਂ ਆਹ ਦੇਖੋ ਕੁਛ ਜਿੱਦਾਂ ਹਲਦੀ ਆ, ਤੇ ਹਲਦੀ ਨੂੰ ਵੀ ਡੈਡੀ ਹੁਣਾਂ ਨੇ ਡੈਕੋਰੇਟਿਵ ਪਲਾਂਟ ਬਣਾਤਾ। ਜਿਹੜੀ ਮਿੱਟੀ ਹਲਦੀ ਹੈਗੀ ਸੀ ਨਾ, ਹਲਦੀ ਵਾਲੀ ਮਿੱਟੀ, ਤੇ ਆਪੇ ਹਲਦੀ ਵਿੱਚ ਉੱਗ ਆਈ ਆ, ਤੇ ਉਹ ਤੁਸੀਂ ਦੇਖੋ।
ਹਾਂਜੀ ਹਾਂਜੀ, ਤੇ ਉਹ ਆਪਾਂ ਬੂਟਿਆਂ ਦੇ ਵਿੱਚ ਹੀ ਰਹਿਣ ਦਿੱਤੀ ਕਿ ਦੂਜੇ ਬੂਟੇ ਵਿੱਚੋਂ ਕੱਢ ਲਿਆ ਸੀ, ਜਿਵੇਂ ਦੁਪਹਿਰ ਬੂਟੀ ਸੀ ਉਹਦੇ ਵਿੱਚ।
ਤੇ ਆਪਾਂ ਇਧਰੋਂ ਇਧਰੋਂ ਗੱਲ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਦੇਖੋ, ਇੱਦਾਂ ਦੇ ਡਰਮ ਬਾਜ਼ਾਰ ਦੇ ਵਿੱਚ ਮਿਲ ਜਾਂਦੇ ਨੇ। ਨੀਲਾ ਡਰਮ ਤਾਂ ਬੜਾ ਟ੍ਰੈਂਡਿੰਗ ਦੇ ਵਿੱਚ ਆਇਆ ਹੈ, ਲੋਕਾਂ ਨੇ ਬਜਾ ਵਿਚਾਰੇ ਨੂੰ ਬਦਨਾਮ ਜਿਹਾ ਕਰ ਦਿੱਤਾ, ਤੇ ਏਡੀ ਗੱਲ ਨਹੀਂ ਕੋਈ ਹੈਗੀ ਜੀ।
ਹਾਂਜੀ, ਕਿ ਤੁਸੀਂ ਆਮ ਹੀ ਦੇਖਿਆ ਹੋਊਗਾ ਕਿ ਇਹਨਾਂ ਵਿੱਚ ਆਪਾਂ ਮਲਟੀ ਕ੍ਰੋਪਿੰਗ ਕੀਤੀ ਹੋਈ ਜ਼ਿਆਦਾਤਰ।
ਤੇ
ਆਪਾਂ ਲਸਣ ਲਾਇਆ, ਨਾਲ ਹੀ ਆਪਾਂ ਲਾ ਦਿੱਤੇ ਮਟਰ ਤੇ ਨਾਲ ਹੀ ਹੈਗਾ ਵਾ ਚੀਕੂ ਦਾ ਬੂਟਾ।
ਤੇ ਮੇਰੇ ਖਿਆਲ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਇਹਦੀ ਗਰੋਥ ਤੇ। ਤੇ ਜੇ ਜੇ ਹਨਾ, ਤੇ ਤਿੰਨ ਚੀਜ਼ਾਂ ਨੇ ਵਿੱਚ ਨਾ, ਤਿੰਨ ਚੀਜ਼ਾਂ ਹੋ ਗਈਆਂ, ਲਸਣ, ਮਟਰ ਤੇ ਚੀਕੂ ਦਾ ਬੂਟਾ।
ਕੀ ਫਰਕ? ਕੋਈ ਫਰਕ ਨਹੀਂ ਪੈਂਦਾ ਇਹਦੇ। ਹਾਂਜੀ, ਕਿਉਂਕਿ ਹਾਂਜੀ, ਚੀਕੂ, ਕਿਉਂਕਿ ਉਹਨੇ ਥੋੜੇ ਥੋੜੇ ਟਾਈਮ ਬਾਅਦ, ਜਿਵੇਂ ਲਸਣ ਆ ਉਹ ਤਿੰਨ ਚਾਰ ਮਹੀਨੇ ਬਾਅਦ ਨਿਕਲ ਆਉਣਾ ਵਾ, ਮਟਰ ਵੀ ਨਿਕਲ ਜਾਣੇ ਆ।
ਤੇ ਇੱਕ ਆਪਾਂ ਜ਼ਿਕਰ ਕਰਦੇ ਹੁੰਦੇ ਆ ਹਰ ਵੀਡੀਓ ਵਿੱਚ ਤਰੇਕ ਦਾ।
ਹਾਂ ਹਾਂਜੀ,
ਤਰੇਕ ਹਰ ਘਰ ਦੇ ਵਿੱਚ ਹੁੰਦੀ ਸੀ ਔਰ ਸਭ ਤੋਂ ਵੱਧ ਆਕਸੀਜਨ ਜਨਰੇਟਰ ਆ, ਜਨਰੇਟ ਕਰਦਾ ਇਹ ਇਹ ਪੌਦਾ ਜਿਹੜਾ ਆਪਾਂ ਘਰੋਂ ਬਾਹਰ ਕੱਢਤਾ, ਹਰ ਵਿਹੜੇ ਸੀ।
ਆਹ ਦੇਖੋ। ਹਾਂਜੀ, ਤੇ ਆਹ ਦੇਖੋ, ਇਹਨੇ ਫਰੂਟਿੰਗ ਵੀ ਦਿੱਤੀ ਆ, ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕ ਡੰਡਾ ਲਾ ਦਿੱਤਾ, ਇਹਦੀ ਫਰੂਟਿੰਗ ਵੀ ਹੋਈ ਆ ਇਸ ਵਾਰੀ ਤੇ ਆ ਹਰੀ ਵੀ ਹੋ ਰਹੀ ਆ ਬਿਲਕੁਲ।
ਤੇ ਇੱਕ ਬੂਟਾ ਜਿਹੜਾ ਨਵਾਂ ਉਹ ਵੀਡੀਓਜ਼ ਵਿੱਚ ਬਹੁਤ ਘੱਟ ਆਇਆ ਆ, ਉਹ ਹੈਗਾ ਜੀ ਸੁਹਾਂਜਣੇ ਦਾ ਬੂਟਾ, ਜਾਂ ਜਿਹਨੂੰ ਮੋਰਿੰਗਾ ਵੀ ਕਹਿ ਦਿੰਦੇ ਆ।
ਹਾਂਜੀ, ਮੁਰਿ ਮੋਰਿੰਗਾ ਕਹਿੰਦੇ, ਹਾਂਜੀ।
ਤੇ ਇਹਦੇ ਗੁਣ ਤੁਹਾਨੂੰ ਜੀ ਪਤਾ ਇਹਦੇ ਗੁਣ ਕਿੰਨੇ ਹੈਗੇ, ਜਿੰਨੀ ਮਰਜ਼ੀ ਮੇਰੇ ਇੰਟਰਨੈਟ ਭਰਿਆ ਪਿਆ ਇਹਦੇ ਗੁਣਾਂ ਦੇ ਨਾਲ।
ਬਹੁਤ ਜ਼ਿਆਦਾ ਇਹਦੇ ਗੁਣ ਨੇ।
ਤੇ ਬਾਕੀ ਆਪਾਂ ਵੀ ਕੰਜ਼ਿਊਮ ਇਹਨੂੰ ਕਰਦੇ ਦੇ ਪੱਤਿਆਂ ਨੂੰ। ਤੇ ਤੁਸੀਂ ਦੇਖੋ ਕਿੰਨੀ ਹਾਈਟ ਲੈ ਚੁੱਕਿਆ ਤੇ ਡਰਮ ਦੇ ਵਿੱਚ।
ਹਾਂਜੀ
ਅੱਛਾ, ਇੱਕ ਚੀਜ਼ ਮੈਂ ਵੇਖੀ, ਨੋਟ ਕੀਤੀ ਕਿ ਸਵੇਰੇ ਸਵੇਰੇ ਇਹਦੇ ਉੱਪਰ ਬਿਜੜੇ ਬਹਿੰਦੇ ਨੇ।
ਹਾਂਜੀ,
ਉਹ ਨਾ ਉਹ ਹੋਰ ਕੋਈ ਜਾਨਵਰ ਘੱਟ ਬਹਿੰਦਾ, ਬਿਜੜਾ ਬਿਜੜਾ ਹੀ ਹੁੰਦਾ ਮੇਰੇ ਖਿਆਲ ਨਾਲ, ਉਹ ਬਹਿੰਦਾ ਉੱਤੇ ਆ ਕੇ ਇਹਦੇ, ਬੁਲਬੁਲ ਹਨਾ।
ਬੁਲਬੁਲ ਤੇ ਬਿਜੜਾ ਨਾ ਕਾਰਨ ਕੀ ਥੱਲੇ ਬੇਰ ਆ।
ਹਾਂ ਬਿਲਕੁਲ, ਹੋ ਸਕਦਾ ਮੇਬੀ ਮੇਬੀ ਇਹ ਵੀ ਹੋ ਜਾਂਦਾ, ਉਹਨਾਂ ਦੇ ਵੀ ਹੱਕ ਹੈ ਬਈ ਕੁਦਰਤ ਦੇ ਉੱਤੇ।
ਬੇਰ ਵੀ ਖਾਂਦੇ। ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਸਾਡੇ ਕੋਲ ਆ ਵੀ ਇੱਧਰ ਹੈਗੀ ਜੀ, ਆਪਾਂ ਆਪਣੇ ਏਰੀਏ 'ਚ ਬਕੈਨ ਕਹਿ ਦਿੰਦੇ ਆ।
ਹਾਂਜੀ।
ਧਰੇਕ ਤੇ ਬਕੈਨ 'ਚ ਫਰਕ ਕੀ ਹੈਗਾ? ਧਰੇਕ ਸਿੱਧੀ ਤਾਂਹ ਨੂੰ ਜਾਂਦੀ ਆ, ਹਨਾ, ਤੇ ਬਕੈਨ ਜਿਹੜੀ ਉਹਦੀ ਛੱਤਰੀ ਬਣ ਜਾਂਦੀ ਹੈ ਨਾ, ਛੱਤਰੀ।
ਉਹ ਜਿਹਦੇ ਵੱਡੇ ਵੱਡੇ ਡੰਡੇ ਹੁੰਦੇ ਆ, ਗੋਲਾਈ 'ਚ ਰਹਿੰਦੀ ਆ।
ਤੇ ਆਜੋ ਜੀ ਇੱਧਰ ਤੁਸੀਂ ਵੇਖੋ ਸਾਡਾ ਕਿੰਨੂਆਂ ਦਾ ਬੂਟਾ, ਤੇ ਤੁਸੀਂ ਗਿਣਤੀ ਕਰ ਸਕਦੇ ਹੋ ਜੀ ਕਿੰਨੇ ਕਿੰਨੂਆਂ ਨਾਲ ਭਰਿਆ ਪਿਆ। ਔਰ
ਇਹ ਨਾ ਅਸੀਂ ਜ਼ੋਰ ਦੀ ਨਹੀਂ ਚੁੱਕ ਸਕਦੇ ਕਿ ਜੇ ਜ਼ੋਰ ਦੀ ਚੁੱਕਿਆ ਤੇ ਹੋ ਸਕਦਾ ਡਿੱਗ ਜਾਣਗੇ, ਕਿ ਪੱਕ ਚੁੱਕੇ ਸਾਰੇ।
ਤੇ ਆਹ ਜੀ ਦੇਖੋ ਨਾ, ਜਦੋਂ ਕੋਈ ਵੀ ਆਪਾਂ ਫਲ ਦੇਖੋ ਇਹਦਾ ਤੋੜਦੇ ਨਾ, ਤੇ ਅਸੀਂ ਅਕਸਰ ਕਹਿੰਦੇ ਹੁੰਦੇ ਕਿ ਇੰਨਾ ਮਜ਼ਾ ਤੇ ਜਿਹੜਾ ਅੰਬਾਨੀ ਤੇ ਅਡਾਨੀ ਨੂੰ ਡੀਲ ਕਰਕੇ ਨਹੀਂ ਆਉਂਦਾ ਜਿੰਨਾ ਮਜ਼ਾ ਆਪਣੇ ਗਾਰਡਨ ਦੇ ਵਿੱਚੋਂ ਕੋਈ ਫਰੂਟ ਜਾਂ ਇਸ ਤਰ੍ਹਾਂ ਲੱਗੀ ਸਬਜ਼ੀ ਤੋੜ ਕੇ ਆਉਂਦਾ। ਔਰ ਇਹਦੀ ਸਮੈਲ ਦੱਸਦੀ ਪਈ ਹੈ, ਦੇਖੋ ਹਨਾ, ਪਿਓਰ ਚੀਜ਼ ਆ।
ਬਿਲਕੁਲ ਪਿਓਰ ਆ ਜਿਵੇਂ।
ਤੇ
ਹਾਂਜੀ, ਬਚਪਨ 'ਚ ਖਾਦੇ ਹੋਣਗੇ, ਉਹ ਦਿਮਾਗ 'ਚ ਸਵਾਦ।
ਬਿਲਕੁਲ, ਔਰ ਆਪਣੇ ਪੰਜਾਬ ਦੇ ਵਿੱਚ ਸੌਖਾ ਹੋ ਜਾਂਦਾ, ਇਹ ਸੌਖਾ ਹੋ ਜਾਂਦਾ ਆ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਡਰਮ ਬਾਰੇ ਜਾਣਕਾਰੀ ਦੇ ਦਈਏ, ਮਿੱਟੀ ਬਾਰੇ ਵੀ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ, ਕੀ ਪਾਉਂਦੇ ਉਹਦੀ ਵੀ ਗੱਲ ਕਰਾਂਗੇ।
ਹਾਂਜੀ।
ਤੁਸੀਂ ਦੇਖੋ ਛੱਤ ਉੱਪਰ ਸਲਾਬ ਦਾ ਡਰ ਹੁੰਦਾ ਹਮੇਸ਼ਾ ਹੀ, ਉਹਦੇ ਵਾਸਤੇ ਅਸੀਂ ਕੀ ਕੀਤਾ ਜੀ, ਥੱਲੇ ਲੱਕੜਾਂ ਰੱਖੀਆਂ ਨੇ, ਜਾਂ ਤੁਸੀਂ ਕੀ ਰੱਖ ਸਕਦੇ ਹੋ ਇੱਟਾਂ, ਇਧਰ ਇੱਟਾਂ ਵੀ ਆਪਾਂ ਰੱਖੀਆਂ ਨੇ, ਤੇ
ਬਿਲਕੁਲ, ਸਲਾਹ ਵਾਸਤੇ ਪ੍ਰੀਕੋਸ਼ਨ ਵਰਤਣੇ ਪੈਂਦੇ। ਮਤਲਬ ਇਹਨਾਂ ਨੂੰ ਰੱਖਣ ਦਾ ਹੈ ਕਿ ਹਵਾ 'ਚ ਰਵੇ ਥੋੜਾ ਜਿਹਾ ਪਾਣੀ, ਜਿੱਦਾਂ ਬਾਰਿਸ਼ ਹੁੰਦੀ ਜਾਂ ਪਾਣੀ ਆਪਾਂ ਪਾਉਂਦੇ ਆ ਤੇ ਉਹ ਕ੍ਰੋਸਿੰਗ ਹੋ ਜਾਵੇ ਪਾਣੀ ਦੀ।
ਇਹ ਏਰੀ ਹੋ ਜਾਵੇ ਨਾ, ਜੇ ਸਲਾਬ ਉੱਥੇ ਬਣੀ ਤੇ ਹਵਾ ਕ੍ਰੋਸਿੰਗ ਹਵਾ ਦੀ ਨਹੀਂ ਹੋਣੀ।
ਹਾਂਜੀ। ਹਾਂ, ਬਸ ਬਸ। ਹਾਂਜੀ।
ਸੋ ਜੀ ਤੁਸੀਂ ਕਿੰਨੂ ਖੁਦ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸਪੈਸ਼ਲ ਕੇਅਰ ਨਹੀਂ ਜੀ ਹੈਗੀ। ਮੈਂ ਲੰਮੇ ਨਾ ਲੋਕ ਦੇਖੇ ਗਾਰਡਨਿੰਗ ਵਾਲੀ ਵੀਡੀਓ ਵਿੱਚ ਲੰਮੇ ਜੇ ਤਾਮ ਝਾਮ ਜੇ ਦੱਸ ਦਿੰਦੇ ਨੇ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਹਾਂ,
ਤੁਸੀਂ ਨਰਸਰੀ ਤੋਂ ਜੀ, ਹਾਂ,
ਟਾਈਮ ਹੀ ਪ੍ਰੋਪਰ ਦੇਈ ਜਾਓ ਇਹਨਾਂ ਨੂੰ ਪਾਣੀ, ਜਿਹੜਾ ਟਾਈਮ ਟੂ ਟਾਈਮ ਦੇਈ ਜਾਓ, ਤੇ ਉਹਦੇ ਨਾਲ ਵੀ ਇਹਦਾ ਮਤਲਬ ਫਰੂਟਿੰਗ ਤੇ ਕੋਈ ਮਾੜਾ ਅਸਰ ਨਹੀਂ ਹੈਗਾ।
ਤੇ ਉਹ ਤੋਂ ਪਹਿਲਾਂ ਤੁਸੀਂ ਨਰਸਰੀ ਜਦੋਂ ਬੂਟਾ ਲੈ ਕੇ ਆਉਣਾ ਨਾ, ਬਸ ਉਦੋਂ ਦੇਖਣਾ ਇਹ ਬੂਟਾ ਬਿਮਾਰ ਨਾ ਹੋਏ, ਤੇ ਉਹਦੇ 'ਚ ਕੋਈ ਨਾ ਕੋਈ ਫਰੂਟਿੰਗ ਜ਼ਰੂਰ ਲੱਗੀ ਹੋਵੇ।
ਹਾਂਜੀ।
ਜਦੋਂ ਬੂਟਾ ਘਰ ਲਿਆ ਕੇ ਲਾ ਦੇਣਾ, ਉਦੋਂ ਫਰੂਟਿੰਗ ਉਹ ਤੋੜ ਦੇਣੀ ਆ, ਤਾਂ ਕਿ ਉਹਦੀ ਗਰੋਥ ਜਿਹੜੀ ਹੈ ਇਹਦੀ ਹੋ ਸਕੇ।
ਤੇ ਫਰੂਟਿੰਗ। ਹਾਂਜੀ।
ਤੇ ਗੋਟੀ ਵਗੈਰਾ ਸਾਰੇ ਭੈਣ ਭਰਾ ਕਰ ਹੀ ਲੈਂਦੇ ਨੇ, ਇਹਨਾਂ ਪਤਾ ਉਹਨਾਂ ਨੂੰ,
ਹੁਣ ਇੱਕ ਮੇਨ ਆਪਾਂ ਨੂੰ ਇਹ ਵੀ ਧਿਆਨ ਰੱਖਣਾ ਪੈਣਾ ਕਿ ਜਿਵੇਂ ਫਰੂਟਿੰਗ ਇਹਨਾਂ ਦੀ ਲੱਥ ਜਾਣੀ ਹੈ ਤੇ ਥੋੜੀ ਥੋੜੀ ਇਹਦੀ ਪ੍ਰੂਨਿੰਗ ਕਰ ਦੇਣੀ ਕਿ ਅ- ਅਗਲੇ ਸੀਜ਼ਨ ਲਈ ਇਹ ਤਿਆਰ ਹੋ ਜਾਵੇ।
ਕਟਾਈ ਕਟਾਈ ਕਰ ਦੇਣੀ।
ਹਾਂਜੀ।
ਇਹ ਇਹ ਚੀਜ਼ ਬੇਰੀਆਂ ਦੇ ਮੈਟਰ ਵਿੱਚ ਵੀ ਲਾਗੂ ਹੁੰਦੀ ਹੈ।
ਹਾਂਜੀ ਹਾਂਜੀ, ਕਿ ਜਦੋਂ ਵੀ ਫਰੂਟਿੰਗ ਲੱਗ ਕੇ ਲੱਥ ਜਾਂਦੀ ਆ ਤੇ ਉਹਦੀ ਪ੍ਰੂਨਿੰਗ ਕਰ ਦਿਓ।
ਆਪਾਂ ਜੀ ਹਰ ਸਾਲ ਆਪਾਂ ਉਹਦੀ ਕਟਾਈ ਕਰ ਦਿੰਨੇ ਜੀ।
ਹਾਂਜੀ।
ਅੱਗੇ ਆ ਜਾਓ ਜੀ, ਅੱਗੇ ਸਾਡੇ ਕੋਲ ਇੱਧਰ ਹੈਗਾ ਜੀ ਅਨਾਰ। ਅਨਾਰ ਆਪਾਂ ਤੋੜ ਲਏ ਵੈਸੇ, ਹੁਣ ਰਹਿ ਗਏ ਨੇ ਥੋੜੇ ਨਿੱਕੇ ਅਨਾਰ ਹੀ ਰਹਿ ਗਏ ਨੇ।
ਹਾਂਜੀ, ਹੁਣ ਸਰਦੀਆਂ ਵਾਲੇ ਜਿਵੇਂ ਛੋਟੇ ਛੋਟੇ ਰਹਿ ਗਏ ਨੇ।
ਤੇ ਕਈ ਵਾਰ ਕਹਿੰਦੇ ਅਨਾਰ ਦਾ ਬੂਟਾ ਨਾ, ਮੈਂ ਬੜੀ ਵਾਰ ਸੁਣਿਆ ਆਪਣੇ ਉਹ ਗਾਰਡਨ ਆਉਂਦੇ ਅਨਾਰ, ਕਹਿੰਦੇ ਜੀ ਉਹ ਅਸ਼ੁਭ ਹੁੰਦਾ, ਫਲਾਣਾ ਹੁੰਦਾ, ਇਦਾਂ ਹੁੰਦਾ, ਪਰ ਮੈਂ ਸੋਚਦਾ ਕੁਦਰਤ ਦੀ ਕੋਈ ਦੇਵ ਜਿਹੜੀ ਨਾ, ਹਾਂ ਬਸ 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 ਕੋਈ ਵੀ ਚੀਜ਼ ਅਸ਼ੁਭ ਨਹੀਂ ਹੁੰਦੀ, ਕੁਦਰਤ ਦੀ ਚੀਜ਼ ਜਿਹੜੀ ਵਧੀਆ ਹੁੰਦੀ ਆ।
ਫਰੂਟ ਜਿੱਦਾਂ ਬਾਜ਼ਾਰੋਂ ਲੈ ਕੇ ਖਾਂਦੇ, ਉਹ ਵੀ ਫਿਰ ਸ਼ੁਭ ਅਸ਼ੁਭ ਮੰਨਣਾ ਚਾਹੀਦਾ। ਹਾਂਜੀ।
ਅਗਲਾ ਬੂਟਾ ਜਿਹੜਾ ਆਪਾਂ ਇੱਥੇ ਡਰਮ ਚ ਲਾਇਆ ਜੀ, ਇਹ ਹੈਗਾ ਐਵਾਕਾਡੋ, ਤੇ ਇਹਨੂੰ ਤਾਂ ਜ਼ਿਆਦਾ ਵਿਦੇਸ਼ੀ ਫਲ ਹੀ ਕਹਿੰਦੇ ਨੇ, ਤੇ ਆਪਾਂ ਇੱਥੇ ਲਾਇਆ, ਕਹਿੰਦੇ ਪੰਜਾਬ ਦੀ ਧਰਤੀ ਵਿੱਚ ਹੋ ਜਾਂਦਾ, ਲੋਕਾਂ ਨੇ ਪੈਦਾ ਵੀ ਕੀਤਾ।
ਹਾਂਜੀ। ਹਾਂਜੀ।
ਤੇ
ਇਹਨੂੰ ਆਪਾਂ ਨੂੰ ਸਾਲ ਹੋ ਗਿਆ ਤਕਰੀਬਨ ਲਾਏ ਨੂੰ, ਫਰੂਟਿੰਗ ਮੇ ਬੀ ਇਹਨੂੰ ਇੱਕ ਦੋ ਸਾਲ ਬਾਅਦ ਲੱਗਦੀ ਆ।
ਤੇ ਹਾਂ ਨਹੀਂ, ਗਰੋਥ ਹੋਣ ਲੱਗ ਪਈ ਹੈ, ਹੁਣ ਅਗਲੇ ਸਾਲ ਫਰੂਟਿੰਗ ਲੱਗੂਗੀ, ਇੰਨਾ ਇੰਨਾ ਭਰੋਸਾ ਹੋ ਗਿਆ ਜੀ।
ਹਾਂਜੀ, ਗਰੋਥ ਤਾਂ ਸੋਹਣੀ ਹੋ ਰਹੀ ਆ। ਹਾਂਜੀ।
ਇਸ ਤੋਂ ਬਾਅਦ ਜੀ ਤੁਸੀਂ ਰੇਅਰ ਦੇਖਿਆ ਹੋਣਾ, ਬਹੁਤ ਘੱਟ ਦੇਖਿਆ ਹੋਣਾ, ਕਮਾਦ ਲੱਗਾ, ਪੈਲੀਆਂ ਦੇ ਵਿੱਚ ਹੁੰਦਾ, ਜ਼ਮੀਨਾਂ 'ਚ ਹੁੰਦਾ, ਪਰ ਛੱਤ ਤੇ ਕਮਾਦ ਤੁਸੀਂ ਨਹੀਂ ਦੇਖਿਆ ਹੋਣਾ। ਦੇਖੋ ਜੀ, ਅਸੀਂ ਆਪਣੀ ਛੱਤ ਤੇ ਕਮਾਦ ਦਾ ਜਿਹੜਾ ਖੇਤ ਬਣਾ ਰੱਖਿਆ, ਉਹਦੀ ਹਾਈਟ ਵੀ ਚੰਗੀ ਹੋ ਗਈ ਹੈ, ਜਿਹੜੀ ਇਹ ਵੈਰਾਈਟੀ ਆਪਣੇ ਕੋਲ ਸੀ ਨਾ।
ਬਹੁਤ। ਬਸ ਇਹਦੀ ਥੋੜੀ ਜਿਹੀ ਕੇਅਰ ਇਹ ਆ ਕਿ ਜਿੱਦਾਂ ਵੱਡਾ ਹੋ ਰਿਹਾ ਵਾ ਤੇ ਇਹਨੂੰ ਬੰਨਣਾ ਪੈਂਦਾ ਵਾ, ਨਹੀਂ ਤਾਂ ਡਿੱਗ ਜਾਂਦਾ ਵਾ, ਹਵਾ ਹੁਵਾ ਚੱਲਦੀਆਂ ਨੇ, ਉਹਦੇ ਕਰਕੇ ਅਸੀਂ ਇਹਨਾਂ ਨੂੰ ਬੰਨਿਆ, ਉੱਪਰੋਂ ਵੀ ਬੰਨ ਦਿੱਤਾ ਤੇ ਥੱਲਿਓਂ ਵੀ ਬੰਨ ਦਿੱਤਾ ਕਿ ਡਿੱਗਣ।
ਹਾਂ, ਥੋੜੀ ਮਿਹਨਤ ਤੇ ਕਰਨੀ ਪੈਣੀ ਹੈ ਜੀ। ਤੇ ਦੇਖੋ, ਹਾਂਜੀ ਤੁਸੀਂ ਕਰੋ ਗੱਲ ਪੂਰੀ।
ਹਾਂਜੀ, ਬਾਕੀ ਬਾਕੀ ਇਹਨੂੰ ਕੋਈ ਇਹੋ ਜਿਹਾ ਕੋਈ ਲੋੜ ਨਹੀਂ ਹੈਗੀ ਕਿ ਇਹਨੂੰ ਬਹੁਤ ਕੁਝ ਪਾਉਣਾ, ਰੂੜੀ ਪਾ ਦਿਓ ਬਸ ਇਹੀ ਬਹੁਤ ਆ।
ਹਾਂ, ਆਹੋ, ਇਹਨੂੰ ਜ਼ਿਆਦੀਆਂ ਖਾਦਾਂ ਖੂਦਾਂ ਪਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ।
ਚਲੋ ਜਿਹੜੇ ਸਾਡੇ ਜ਼ਿਮੀਂਦਾਰ ਭੈਣ ਭਰਾ ਉਗਾਉਂਦੇ ਨੇ ਉਹ ਉੱਥੇ ਹੋਰ ਗੱਲ ਹੈ, ਪਰ ਇੱਥੇ ਕੋਈ ਇੰਨਾ ਹੈ ਨਹੀਂ ਇਹਦਾ ਨਾ।
ਜੇਕਰ ਆਪਾਂ ਇਹਨੂੰ ਕੁਝ ਵੀ ਨਹੀਂ ਪਾ ਰਹੇ ਤੇ ਦੇਖੋ ਕਿ ਕਿੰਨਾ ਸੋਹਣਾ ਵਾ, ਕਿ ਮੋਟਾਈ ਮੋਟਾ ਵੀ ਹੈਗਾ ਵਾ, ਹਾਈਟ ਵੀ ਆ।
ਹਾਂ, ਇੰਨਾ ਕਹਿ ਸਕਦੇ ਹਾਂ ਆਰਗੈਨਿਕ ਹੈ ਇਸ ਟਾਈਮ, ਹੈ ਨਾ, ਆਰਗੈਨਿਕ ਹੈ।
ਹਾਂਜੀ, ਬਸ ਹਾਂਜੀ।
ਤੇ ਤੁਸੀਂ ਦੇਖੋ, ਅਸੀਂ ਇੱਕ ਚੀਜ਼ ਹੋਰ ਕੀਤੀ ਹੈ ਜੀ, ਅਸੀਂ ਨਾ ਡ੍ਰਿਪ ਸਿਸਟਮ ਵੀ ਲਾਇਆ। ਦੇਖੋ ਤੁਸੀਂ, ਆਟੋਮੈਟਿਕ ਪਾਣੀ ਅਸੀਂ ਉੱਥੋਂ ਛੱਡ ਦੇਣਾ ਤੇ ਆਹ ਜਿਹੜੀ ਮੇਨ ਸਾਡੀ ਪਾਈਪਲਾਈਨ ਹੈਗੀ ਆ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲੋਂ ਕਨੈਕਸ਼ਨ ਅੱਗੇ ਦਿੱਤੇ, ਕਿਉਂਕਿ ਗਰਮੀਆਂ ਵਿੱਚ ਕਈ ਵਾਰ ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਹੈ। ਸਾਡਾ ਜਿਹੜਾ ਗਾਰਡਨ ਆ ਇਹ ਤਕਰੀਬਨ ਤਿੰਨ ਛੱਤਾਂ 'ਤੇ ਸਾਡਾ ਫੈਲਿਆ ਤੇ ਦੋ ਘੰਟੇ ਸਾਨੂੰ ਤਕਰੀਬਨ ਲੱਗ ਜਾਂਦੇ ਜੀ ਪਾਣੀ ਦਿੰਦੇ ਆ ਗਰਮੀ ਦੇ ਵਿੱਚ।
ਹਾਂਜੀ।
ਸੋ ਅਸੀਂ ਪਾਣੀ ਦੇ ਸਮੇਂ ਨੂੰ ਹੀ ਆਪਣੇ ਘੱਟ ਕੀਤਾ। ਕਮਾਦ ਆਪਣੇ ਕੋਲ ਹੋਰ ਵੀ ਹੈਗਾ ਅੱਗੇ, ਬਹੁਤ ਸਪੈਸ਼ਲ ਕਮਾਦ ਦਾ ਬੀਜ ਆਪਾਂ ਲਾਇਆ, ਉਹਦੀ ਵੀ ਗੱਲ ਕਰਾਂਗੇ, ਪਰ ਉਹਦੇ ਉਹ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਲਦੀ ਬਾਰੇ, ਜਿਹੜੀ ਆਪਾਂ ਹਲਦੀ ਦਾ ਖੇਤ ਇੱਥੇ ਬਣਾ ਰੱਖਿਆ ਜੀ।
ਹਾਂਜੀ।
ਆਹ ਤੁਸੀਂ ਦੇਖ ਸਕਦੇ ਹੋ ਸਾਡਾ ਹਲਦੀ ਦਾ ਖੇਤ ਬਣਿਆ ਹੋਇਆ ਜੀ।
ਹਲਦੀ ਦੇ ਆਪਾਂ ਜਿਹੜੀ ਆ ਛੋਟੀ ਕਿਆਰੀ ਵਿੱਚ ਵੀ ਲਾਈ ਆ ਤੇ ਇੱਧਰ ਵੱਡੀ ਕਿਆਰੀ ਵਿੱਚ ਵੀ ਲਾਈ ਆ। ਇਹਦੇ ਵਿੱਚ ਆਪਾਂ ਹਲਦੀ ਕਾਲੇ ਵਾਲੀ ਲਾਈ ਆ ਤੇ ਇਹ ਜਿਹੜੀ ਆਮ ਆਪਾਂ ਸਬਜ਼ੀ ਵਿੱਚ ਪਾਉਂਦੇ ਕਾਲੀ ਹਲਦੀ ਜਿਹੜੀ ਹੁੰਦੀ ਆ ਤਾਂ ਸਾਰੀ ਮੈਡੀਸਿਨ ਦੇ ਰੂਪ ਵਿੱਚ ਹੀ ਵਰਤਦੇ ਆ, ਪਰ ਉਹ ਡਿਫਰੈਂਟ ਚੀਜ਼ ਆ ਤੇ ਇਹ ਵਾਲੀ ਜਿਹੜੀ ਹੈ ਆਪਾਂ ਸਬਜ਼ੀ 'ਚ ਪਾ ਸਕਦੇ ਆ।
ਅੱਛਾ, ਇਹਦਾ ਇਹਦੇ ਡਿਫਰੈਂਸ਼ੀਏਟ ਇਹਦਾ ਕਿੱਥੋਂ ਇਹਦਾ ਹੁੰਦਾ ਕਿ ਇਹਦੇ ਵਿੱਚ ਕਾਲੀ ਧਾਰੀ ਨਹੀਂ ਹੈਗੀ, ਦੇਖੋ ਸਾਫ਼ ਹੈ ਨਾ।
ਹਾਂਜੀ, ਪੱਤਿਆਂ ਦੇ ਵਿੱਚੋਂ।
ਤੇ ਜਿਹੜੀ ਕਾਲੀ ਹਲਦੀ ਆ,
ਹਾਂਜੀ। ਇਹਦੇ ਆ ਦੇਖੋ ਕਾਲੀ ਜੀ ਧਾਰੀ ਸੈਂਟਰ ਦੇ ਵਿੱਚ।
ਕਾਲੀ ਹਲਦੀ ਜਿਹੜੀ ਸਮੈਲ ਆ ਨਾ, ਥੋੜੀ ਜੀ ਤਿੱਖੀ ਜੀ ਸਮੈਲ ਆ ਨਾ, ਤਿੱਖੀ ਜੀ ਸਮੈਲ ਆਉਂਦੀ ਆ ਜੀ।
ਅ, ਸਬਜ਼ੀ ਵਿੱਚ ਤਿੱਖੀ ਜੀ ਲੱਗੂਗੀ, ਵੈਸੇ ਪਾ ਤਾਂ ਸਕਦੇ। ਹਾਂਜੀ, ਇੱਕ ਹੋਰ ਆਪਾਂ ਰਿਜ਼ਲਟ ਦੇਖਣਾ ਸੀਗਾ ਕਿ ਆਪਾਂ ਗਮਲਿਆਂ ਵਿੱਚ ਮੂਲੀਆਂ ਲਾਈਆਂ।
ਹਾਂਜੀ,
ਆਹ ਦੇਖੋ ਮੂਲੀਆਂ ਦੇਖੋ ਕਿੰਨੀਆਂ ਸੋਹਣੀ ਗਰੋਥ ਕੀਤੀ ਆ।
ਦੇਖੋ ਜੀ, ਤੁਸੀਂ ਗਮਲਿਆਂ 'ਚ ਵੀ ਮੂਲੀਆਂ ਲਾ ਸਕਦੇ ਆ, ਲੱਗ ਸਕਦੀਆਂ, ਅੱਗੇ ਵੀ ਆਪਾਂ ਲਾਈਆਂ, ਕਿਉਂਕਿ ਵਿੱਚੋਂ ਦੇ ਮੌਸਮ ਇਸ ਤਰ੍ਹਾਂ ਦਾ ਆਉਂਦਾ ਕਿ ਜਦੋਂ ਕੋਈ ਸਬਜ਼ੀ ਨਹੀਂ ਲੱਗਦੀ ਉਦੋਂ ਮੂਲੀਆਂ ਲੱਗ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ, ਤੇ <laughs> ਖਾਲੀ ਟਾਈਮ ਵਿੱਚ ਇਹਨਾਂ ਨੂੰ ਵਿਹਲੇ ਨਹੀਂ ਛੱਡਣਾ।
ਗਮਲਿਆਂ ਦੀ ਵੱਧ ਤੋਂ ਵੱਧ ਅਸੀਂ ਵਰਤੋਂ ਕਰਦੇ। ਈਵਨ ਲਸਣ ਵੀ ਦੇਖੋ, ਇਹਦਾ ਡੈਡੀ ਹੁਣਾਂ ਨੇ ਗਮਲਿਆਂ 'ਚ ਲਾਇਆ
ਹਾਂਜੀ। ਹਾਂਜੀ, ਕਿ ਸਾਰਾ ਜੋ ਵੀ ਆਪਾਂ ਉਗਾਵਾਂਗੇ ਉੱਗੂਗਾ, ਬਸ ਉਹਦੇ ਵਾਸਤੇ ਬਸ ਟਾਈਮ ਸਹੀ ਹੋਣਾ ਚਾਹੀਦਾ।
ਜੀ। ਬਿਲਕੁਲ।
ਹਾਂਜੀ।
ਤੇ ਅੱਗੇ ਤੁਸੀਂ ਦੇਖੋ ਜਿਹੜਾ ਅਸੀਂ ਲਾਏ ਆ, ਇੱਕ ਤਾਂ ਆਪਣੇ ਕੋਲ ਚੀਕੂ ਅੱਗੇ, ਇਹ ਵੈਰਾਈਟੀ ਹੋਰ ਆ, ਪਰ ਚੀਕੂ ਲੱਗੇ ਨਹੀਂ ਹੈਗੇ ਅਜੇ ਤੱਕ ਇਹਨੂੰ।
ਹਾਂਜੀ।
ਤੇ ਕੋਈ ਭੈਣ ਭਰਾ ਸਾਨੂੰ ਸੁਜੈਸਟ ਕਰ ਸਕਦਾ ਜੀ ਇਹਦੇ ਬਾਰੇ, ਕਿਉਂਕਿ ਆਪਾਂ ਸਿੱਖਦੇ ਸਿਖਾਉਂਦੇ ਆ। ਤੇ ਇਹ ਬੂਟਾ ਚਾਰ ਸਾਲ ਦਾ ਹੋ ਗਿਆ ਆਪਣੇ ਕੋਲ, ਤੇ ਇਹਨੂੰ ਨਾ ਅਜੇ ਫਲ ਨਹੀਂ ਪਿਆ ਹੈਗਾ।
ਚਾਰ ਸਾਲ ਦਾ ਹੋ ਗਿਆ। ਹਾਂਜੀ।
ਤੇ ਸਾਨੂੰ ਜ਼ਰੂਰ ਸੁਜੈਸਟ ਕਰਿਓ ਜੀ ਕਿ ਅਸੀਂ ਇਸ ਬੂਟੇ ਨੂੰ ਬਦਲ ਦਈਏ ਜਾਂ ਅਸੀਂ ਕੀ ਇਹਨੂੰ ਇਹੋ ਜਿਹਾ ਪਾਈਏ ਕਿ ਇਹਨੂੰ ਜਿਹੜਾ ਇਹਨੂੰ ਫਰੂਟਿੰਗ ਲੱਗੇ। ਪਰ ਜਿਹੜੀ ਬਦਲਣ ਵਾਲੀ ਗੱਲ ਹੈਗੀ, ਸਾਡਾ ਦਿਲ ਨਹੀਂ ਕਰਦਾ।
ਸਾਡਾ ਦਿਲ ਨਹੀਂ ਕਰਦਾ। ਆ ਦੇਖੋ ਹੁਣ ਇਹਦੀ ਨਾ ਪੱਤਝੜ ਹੋ ਰਹੀ, ਪੱਤੇ ਭੂਰੇ ਭੂਰੇ ਹੋਣ ਡੇ ਤੇ ਮਨ ਨੂੰ ਮਹਿਸੂਸ ਹੋਣ ਡਿਆ ਕਿਤੇ ਸੁੱਕ ਤਾਂ ਨਹੀਂ ਰਿਹਾ।
ਬਿਲਕੁਲ ਬਿਲਕੁਲ। ਤੇ ਹਰ ਇੱਕ ਜਿਹੜਾ ਬੰਦੇ ਨੂੰ ਨਾ, ਜਦੋਂ ਆਪਾਂ ਇੱਕ ਨਾ ਇਹਨਾਂ ਨੂੰ ਘਰ ਦੇ ਜੀ ਸਮਝਦੇ ਹਾਂ ਤੇ ਦਿਲ ਨਹੀਂ ਕਰਦਾ ਹੈਗਾ ਇਹਨਾਂ ਨੂੰ ਵੱਢਣ ਵਾਸਤੇ।
ਹਾਂਜੀ।
ਤੇ ਇੱਕ ਗਾਂਹ ਜੀ ਮੌਸਮ ਆਉਣ ਵਾਲਾ ਸ਼ਗਨਾਂ ਦਾ, ਹਨਾ, ਤੇ ਉਹਦੇ ਨਾਲ ਸੰਬੰਧਿਤ ਚੀਜ਼ ਹੈ ਜੀ ਇਹ।
ਬਿਲਕੁਲ। ਹਾਂਜੀ ਹਾਂਜੀ।
ਇਹ ਆਪਾਂ ਇਹ ਆਪਾਂ ਇਹ ਗੈਸ ਕਰਾਉਣਾ ਆ, ਇਹ ਚੀਜ਼ ਕੀ ਹੈਗੀ ਆ।
ਹਮ, ਬ- ਹਾਂਜੀ।
ਬੂਟਾ ਲਾਗੋਂ ਦਿਖਾ ਦੀ ਜੀ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਬੂਟਾ ਆ ਤੇ ਪੇਂਟ ਵਾਲੀਆਂ ਬਾਲਟੀਆਂ ਆਪਣੇ ਘਰ ਦੇ ਵਿੱਚ ਆਪਣੇ ਵਿਹਲੀਆਂ ਹੁੰਦੀਆਂ, ਦੇਖਿਓ ਉਹਦੇ ਵਿੱਚ ਹੀ ਅਸੀਂ ਇਹਨੂੰ ਉਗਾਇਆ ਆ। ਇਹ ਤੁਸੀਂ ਗੈਸ ਕਰਨਾ ਜੀ ਇਹ ਬੂਟਾ ਕਾਹਦਾ ਆ। ਤੁਸੀਂ ਆ ਪੱਤੇ ਦੇਖ ਲਓ ਲਾਗੇ, ਪੱਤੇ ਕਿਸ ਤਰ੍ਹਾਂ ਦੇ ਇਹਦੇ ਹੈਗੇ ਆ, ਤੇ ਬਹੁਤ ਸਾਰੇ ਭੈਣ ਭਰਾ ਗੈਸ ਕਰ ਵੀ ਜਾਣਗੇ ਜੀ।
ਕਹਿੰਦੇ ਘੋਟ ਘੋਟ ਕੇ ਹੱਥਾਂ ਤੇ ਲਾਈ, ਰੰਗ ਚੜਿਆ ਨਸਵਾਰੇ।
ਹਾਂ ਬਿਲਕੁਲ ਬਿਲਕੁਲ, ਨਹੀਂ ਹੁਣ ਤਾਂ ਤੁਸੀਂ ਸਾਰਾ ਹਿੰਟ ਦੇ ਹੀ ਦਿੱਤਾ ਭਾਈ। ਤੇ ਅੱਗੇ ਚਲੋ ਜੀ, ਇੱਧਰ ਆ ਜਾਓ। ਸਾਡੇ ਛੋਟੇ ਛੋਟੇ ਗਮਲੇ ਆ ਜੀ ਇਹ। ਇਹਨਾਂ ਦਾ ਨਾ ਅਸੀਂ ਜਦੋਂ ਵਿਹਲੇ ਰਹਿੰਦੇ ਨੇ ਇਸ ਤਰ੍ਹਾਂ ਕੰਮ ਲੈਂਦੇ। ਡੈਡੀ ਹੁਣ ਦੇਖੋ ਮਟਰ ਵਿੱਚ ਲਾਤੇ ਲਿਆ ਕੇ ਤੇ ਹਾਂ
ਮਟਰ ਵੀ ਲਾਤੇ, ਹੁਣ ਆਪਾਂ ਫੁੱਲ, ਚਲੋ ਮਟਰ ਤਾਂ ਪਹਿਲਾਂ ਹੀ ਲੱਥ ਜਾਣੇ ਆ, ਪਰ ਫੁੱਲ ਹੋ ਜਾਣੇ ਇਹਨਾਂ ਦੇ ਵਿੱਚ।
ਜੀ, ਮਤਲਬ ਛੱਤ ਹੈ ਨਾ, ਛੱਤ ਤੇ ਘੱਟ ਤੋਂ ਘੱਟ ਥਾਂ ਦਾ ਆਪਾਂ ਵੱਧ ਤੋਂ ਵੱਧ ਉਪਯੋਗ ਕਰਨਾ ਹੁੰਦਾ। ਤੇ ਆਹ ਲੈਟਸ ਇੱਥੇ ਲੱਗੀ ਹੈ, ਗਾਂਹ ਵੀ ਆਪਾਂ ਉਹ ਦਿਖਾਉਂਦੇ ਆ ਜੀ। ਇਸ ਤੋਂ ਬਾਅਦ ਤੁਸੀਂ ਦੇਖੋ ਕਿ ਫੁੱਲ ਗੇਂਦੇ ਦੇ, ਇਹ ਇਹ ਇਸ ਵਾਰ ਆਪਾਂ ਜਿਹੜੀ ਆ ਮੁੱਲ ਨਹੀਂ ਲੈ ਕੇ ਪਨੀਰੀ ਆਪਣੀ ਪੈਦਾ ਕੀਤੀ ਆ।
ਹਾਂਜੀ
ਤੁਸੀਂ ਆਹ ਦੇਖੋ ਜੀ, ਇੱਧਰ ਕਿਆਰੀ ਵਿੱਚ ਸਾਡੇ ਕੋਲ ਗੇਂਦੇ ਦੀ ਪਨੀਰੀ ਆ ਜਿਹੜੀ ਆਪ ਅਸੀਂ ਹੁਣ ਪੈਦਾ ਕੀਤੀ ਹੈ ਪਨੀਰੀ। ਅੱਛਾ, ਇਹਦਾ ਇਹਦਾ ਕੀ ਹੈਗਾ ਹੈ ਕਿ ਕਿਤੇ ਤੁਸੀਂ ਸਬਜ਼ੀਆਂ ਲਾਈਆਂ ਨਾ ਕਿਤੇ, ਉੱਥੇ ਗੇਂਦੇ ਦੇ ਫੁੱਲ ਵੱਧ ਤੋਂ ਵੱਧ ਲਾਓ, ਤੇ
ਹਾਂਜੀ। ਕਿ ਇਹਦੇ ਨਾਲ ਮੱਖੀ ਮੱਛਰ ਦਾ ਜਿਹੜਾ ਪ੍ਰਭਾਵ ਘੱਟ ਰਹਿੰਦਾ।
ਜਿਹੜੇ ਫਲ ਦਾ ਨੁਕਸਾਨ ਕਰਦੇ ਨੇ ਉਹਨਾਂ ਨੂੰ ਇਹ ਦੂਰ ਭਜਾਉਂਦਾ ਹੈ।
ਹਾਂਜੀ ਹਾਂਜੀ।
ਤੇ ਆਹ ਦੇਖੋ ਕੁਝ ਡੈਕੋਰੇਟਿਵ ਪਲਾਂਟ ਆ, ਅੱਜ ਆਪਾਂ ਇਹਦੀ ਗੱਲ ਨਹੀਂ ਕਰਦੇ, ਇਹਦੀ ਕਿਤੇ ਫਿਰ ਕਰਾਂਗੇ ਜੀ। ਇਸ ਤੋਂ ਬਾਅਦ ਇੱਕ ਸਾਡਾ ਪ੍ਰੋਜੈਕਟ ਆ ਸੀ ਜੀ ਕਿ ਜਿਹਦੇ ਕੋਲ ਜਗ੍ਹਾ ਨਹੀਂ ਹੈਗੀ ਜਾਂ ਬਾਲਕਨੀ ਵਿੱਚ ਰਹਿੰਦਾ, ਉਹ ਇਸ ਤਰ੍ਹਾਂ ਕੰਧ ਨਾਲ ਜਿਹੜੇ ਆ ਪਾਈਪ ਖੜੇ ਕਰਕੇ ਉਹਦੇ ਵਿੱਚ ਪਲਾਂਟਰ ਬਣਾ ਕੇ, ਸਾਰੀ ਇਹਦੀ ਵੀਡੀਓ ਹੈਗੀ ਆ ਜੀ, ਉਹ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖੋ ਫਰੂਟਿੰਗ ਵੀ ਲੱਗਦੀ ਹੈ, ਕਿਉਂਕਿ ਹੁਣ ਜਿਹੜਾ ਆ ਹੁਣ ਆਪਾਂ ਨਵੇਂ ਬੂਟੇ ਲਾਉਣੇ ਇਹਦੇ ਵਿੱਚ, ਹੁਣ ਵਿਹਲਾ ਕੀਤਾ ਇਹਨਾਂ ਨੂੰ, ਹਨਾ
ਹਾਂਜੀ, ਜਿਵੇਂ ਹੁਣ ਆਪਾਂ ਇਹ ਉੱਪਰ ਇਹਦੇ ਅ, ਲਾ ਦਿੱਤਾ, ਬੈਂਗਣ ਲਾਤਾ, ਇੱਥੇ ਟਮਾਟਰ ਲਾ ਦੋ, ਮਿਰਚਾਂ, ਸ਼ਿਮਲਾ ਮਿਰਚ ਤੇ ਹੋਰ ਕੋਈ ਵੀ ਸਬਜ਼ੀ ਲਾਉਣੀ ਆ ਕਿ ਆਪਾਂ ਇਹਦੇ ਵਿੱਚ ਚਾਰ ਪੰਜ ਪਾਈਪ ਖੜੇ ਕਰਕੇ ਇੱਕ ਫੈਮਿਲੀ ਦੀ ਆਪਾਂ ਸਬਜ਼ੀ ਤਿਆਰ ਕਰ ਸਕਦੇ ਹਾਂ।
ਜੀ ਜੀ। ਤੇ ਇਹਦੇ ਵਿੱਚ ਮੈਂ ਨਾ ਕੋਸ਼ਿਸ਼ ਕਰੂੰਗਾ ਕਿ ਇਸ ਵੀਡੀਓ ਵਿੱਚ ਪੁਰਾਣੇ ਸ਼ਾਰਟਸ ਪਾਏ ਜਾਣ ਜਦੋਂ ਇਹ ਸਾਰੇ ਪਾਈਪ ਭਰੇ ਸੀ। ਹੁਣ ਆਪਾਂ ਪਨੀਰੀ ਫੇਰ ਲੈ ਆਏ ਆ ਤੇ ਇਹਦੇ ਵਿੱਚ ਅਸੀਂ ਕੱਲ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਾਰਿਆਂ ਦੇ ਵਿੱਚ ਬੂਟੇ ਲਾ ਦਿੱਤੇ ਜਾਣ।
ਹਾਂਜੀ ਹਾਂਜੀ।
ਇੱਕ ਪ੍ਰਸ਼ਨ ਹੋਰ ਆ ਜਾਣਾ ਕਿ ਇਹ ਪੀਲਾ ਜਿਹਾ ਕੀ ਟੰਗਿਆ, ਕਿਉਂਕਿ ਜਗਿਆਸਾ ਹੁੰਦੀ ਨਾ ਜਦੋਂ ਵੀਡੀਓ ਚੀਜ਼ ਦਿਖਦੀ ਹੈ ਨਾ।
ਹਾਂਜੀ, ਇਹ ਮੱਖੀਆਂ ਵਾਸਤੇ ਟਰੈਪ ਆ ਜੀ। ਜਿੱਦਾਂ ਫਰੂਟ ਹਰ ਇੱਕ ਇਨ- ਅ, ਕੋਈ ਕਮੈਂਟ ਕਰਦੇ ਨੇ ਕਿ ਅੱਜ ਕੱਲ ਜਿਹੜੇ ਬੈਂਗਣ ਆ ਨਾ, ਕੋਈ ਸੁੰਡੀ ਤੋਂ ਬਿਨਾਂ ਹੋ ਨਹੀਂ ਸਕਦਾ, ਪਰ ਨਹੀਂ, ਸੁੰਡੀਆਂ ਇਹਨੂੰ ਨਾ ਪੈਣ ਦਾ ਕਾਰਨ ਇਹ ਵੀ ਹੋ ਜਾਂਦਾ ਵਾ ਕਿ ਫਰੈਸ਼ ਹਵਾ ਵੀ ਆ ਤੇ ਇਹਦਾ ਜਿਹੜਾ ਸਮੈਲ ਜਾਂ ਸਾਰਾ ਕੁਝ ਕਹਿ ਲਓ ਕਿ ਇਹਨਾਂ ਦੇ ਇਰਦ ਗਿਰਦ ਹੁੰਦਾ ਵਾ, ਤੇ ਉਹਦੇ ਕਾਰਨ ਕਰਕੇ।
ਤੇ ਜਿਹੜੀ ਫਰੂਟ ਫਲਾਈ ਹੈ, ਮੱਖੀ ਹੈ ਨਾ, ਜਿਹੜੀ ਨਰ ਮੱਖੀ 'ਚ ਕੈਦ ਹੁੰਦੀ ਹੈ, ਤੇ ਉਹਦੇ ਨਾਲ ਜਿਹੜਾ ਗਾਂਹ ਉਹ ਜਿਹੜੀ ਮਾਦਾ ਮੱਖੀ ਉਹਦੇ ਨਾਲ ਲਾਰਵਾ ਨਹੀਂ ਬਣਾ ਪਾਉਂਦੀ, ਨਾ ਹੀ ਨੁਕਸਾਨ ਹੁੰਦਾ ਆਪਣਾ।
ਉਹ ਫ- ਹਾਂਜੀ ਹਾਂਜੀ ਹਾਂਜੀ।
ਮੈਂ ਆਹ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਅੱਗੇ ਦੇਖੋ ਸਾਡੇ ਗਾਰਡਨ ਦਾ ਸਾਰਾ ਇੱਕ ਓਵਰਵਿਊ। ਸਭ ਤੋਂ ਪਹਿਲਾਂ ਇਹ ਏਰੀਆ ਸੀ ਜਿਹੜਾ ਅਸੀਂ ਜਿੱਥੋਂ ਅਸੀਂ ਗਾਰਡਨਿੰਗ ਸ਼ੁਰੂ ਕੀਤੀ ਸੀ। ਕਈ ਵਾਰ ਲੋਕ ਪੁੱਛਦੇ ਨੇ ਕਿੰਨੀ ਜਗ੍ਹਾ ਹੈਗੀ ਆ ਜੀ, ਤੇ ਸਾਡਾ ਇਹ ਜਿਹੜਾ ਇੱਥੋਂ ਲੈ ਕੇ ਜਿਹੜਾ ਇੰਨਾ ਏਰੀਆ ਹੈ ਨਾ, ਇਹ ਅੱਠ ਸੌ ਸਕੁਅਰ ਫੁੱਟ ਦਾ ਹੈਗਾ।